ਹਾਂਜੀ ਦੋਸਤੋ, ਸਵਾਗਤ ਹੈ ਜੀ ਤੁਹਾਡਾ life farming channel ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਵਿੱਚ ਗੱਲਬਾਤ ਕਰਾਂਗੇ ਤੂੜੀ ਦੇ ਬਾਰੇ, ਜਿਹੜਾ ਕਿ ਕਣਕ ਦਾ ਨਾੜ ਹੁੰਦਾ, ਉਹ ਤੋਂ ਤੂੜੀ ਬਣਾ ਬਣਦੀ ਏ ਤੇ ਆਪਣੇ ਜਾਨਵਰਾਂ ਪਸ਼ੂਆਂ ਨੂੰ, ਯਾਨੀ ਕਿ ਮੱਝਾਂ ਗਾਵਾਂ ਨੂੰ ਕਿਸਾਨ ਭਰਾ ਇਹ ਪਾਉਣ ਵਾਸਤੇ ਵਰਤੀ ਜਾਂਦੀ ਏ। ਤੇ ਪਿਛਲੇ ਦੋ ਤਿੰਨ ਸੀਜ਼ਨ ਕਾਫੀ ਚੰਗੇ ਲੱਗੇ ਸੀ ਤੇ ਪਿਛਲਾ ਤੇ ਇਸ ਵਾਰ ਦਾ ਸੀਜ਼ਨ ਕਿਸਾਨਾਂ ਵਾਸਤੇ ਕੁਛ ਦੁੱਖ ਭਾਈ ਭਰੀ ਰਿਹਾ ਵਾ ਤੇ ਇਸ ਵਾਰ ਇਸ ਦਾ ਰੇਟ ਬਹੁਤ ਹੀ ਘੱਟ ਰਿਹਾ ਸੀ ਤੇ ਕਰੀ ਰੇਟ ਬਹੁਤ ਘੱਟ ਰਿਹਾ ਸੀ, ਪਰ ਸਾਡੇ ਇਲਾਕੇ ਦੇ ਵਿੱਚ ਅਜੇ ਵੀ ਤੂੜੀਆਂ ਬਣ ਰਹੀਆਂ ਨੇ ਤੇ ਲੋਕਾਂ ਦੀਆਂ ਕਈਆਂ ਦੀਆਂ ਪਨੀਰੀਆਂ, ਹੋਰ ਪੰਜਾਂ ਸੱਤਾਂ ਦਿਨਾਂ ਤੱਕ ਝੋਨਾ ਲਾਉਣਾ ਸਟਾਰਟ ਹੋ ਜਾਏਗਾ। ਤੁਸੀਂ ਵੇਖ ਸਕਦੇ ਹੋ, ਉਹ ਉੱਥੇ ਅਜੇ ਟਰਾਲੀਆਂ ਲੱਗੀਆਂ ਨੇ ਤੇ ਆਹ ਸਾਡੇ ਕਿਸਾਨ ਭਰਾ ਨੇ ਬਣਾ ਕੇ ਡੱਕੀ ਹੈ ਤੇ ਸਾਂਭੀ ਹੈ ਤੇ ਹੁਣ ਰੇਟ ਥੋੜ੍ਹਾ ਜਿਹਾ ਚੰਗਾ ਹੋਇਆ ਜੇ ਤੇ ਤਾਂ ਹੀ ਤਿੰਨ ਦੋ ਸੌ ਅੱਸੀ ਰੁਪਈਏ ਹਿਸਾਬ ਦੇ ਨਾਲ ਤੂੜੀ ਵਿਕ ਰਹੀ ਹੈ। ਤੇ ਅੱਜ ਦੋ ਗੱਡੀਆਂ ਇੱਕ ਕਿਸਾਨ ਭਰਾ ਨੇ ਭਰਾਈਆਂ ਨੇ, ਅੱਜ ਲੋਡਿੰਗ ਚੱਲ ਰਹੀ ਹੈ, ਉਹਦਾ ਅੰਦਰ ਲੋਡਿੰਗ ਦਿਖਾ ਦਿੰਦਾ ਗੱਡੀਆਂ ਦੀ ਤੇ ਲੱਗ ਜਾ ਕੇ ਤੁਸੀਂ ਵੇਖ ਸਕਦੇ ਕਿ ਦੋ ਗੱਡੀਆਂ ਭਰਾਈਆਂ ਨੇ ਤੂੜੀ ਦੀਆਂ ਤੇ ਕੰਮ ਅੱਜ ਭਲਕੇ ਦੋ ਦਿਨਾਂ ਤੱਕ ਇਹਨਾਂ ਦਾ ਖਤਮ ਹੋ ਜਾਏਗਾ ਪਿੰਡ ਦੇ ਵਿੱਚ। ਵੇਖ ਸਕਦੇ ਹੋ, ਇੱਕ ਆਹ ਗੱਡੀ ਹੈ। ਦੋ ਗੱਡੀਆਂ ਭਰਾਈਆਂ ਨੇ, ਲਗਭਗ ਆ ਸਵਾ ਡੇਢ ਸੌ ਕੁਇੰਟਲ ਲਾਗੇ ਦੋ ਗੱਡੀਆਂ ਹੋਣਗੀਆਂ ਤੇ ਇੱਧਰ ਸਾਂਭੀ ਜਾਂਦਾ ਕਿਸਾਨ ਭਰਾ, ਉਹਦੇ ਤਰਪਾਲ ਪਾਉਣਗੇ, ਇੱਕ ਮੂਸਲ ਬੱਝਾ ਤੇ ਇੱਕ ਆ ਬੱਝੀ ਏ। ਤੇ ਕਈ ਸਾਡੇ ਜਿਹੜੇ ਪਿੰਡ ਦੇ ਵਿੱਚ ਰੀਪਰ ਅਜੇ ਮਤਲਬ ਇੱਕ ਅੱਧਾ ਚੱਲਣ ਡਿਆ ਵਾ ਤੇ ਪੰਜ ਰੀਪਰ ਸੀ, ਦੋ ਤਿੰਨ ਬੰਦ ਹੋ ਗਏ ਨੇ ਕੱਲ੍ਹ ਪਰਸੋਂ ਦੇ। ਤੇ ਐਰਕਾਂ ਸੀਜ਼ਨ ਲੰਮਾ ਰਹਿ ਗਿਆ ਕਿਉਂਕਿ ਬਾਰਿਸ਼ ਹੋਈ ਸੀ ਤੇ ਪਹਿਲਾਂ ਰੇਟ ਨਹੀਂ ਸੀ ਹੈਗਾ ਤੇ ਹੁਣ ਰੇਟ ਥੋੜ੍ਹਾ ਜਿਹਾ ਵਧਿਆ ਵਾ। ਤੇ ਇਸ ਵਾਰ ਜੇ ਤੂੜੀ ਦੀ ਗੱਲ ਕਰੀਏ ਤਾਂ ਕਿਸਾਨ ਆਪਣਾ ਬਹੁਤਿਆਂ ਨੇ ਤੂੜੀ ਇਸ ਵਾਰ ਨਹੀਂ ਬਣਾਈ ਤੇ ਇਸ ਵਾਰੀ ਚਾਂਸ ਹੈਗੇ ਨੇ ਰੇਟ ਲਗਭਗ ਚਾਰ ਪੰਜ ਸੌ ਤੱਕ ਜਾਣ ਦੇ ਸਿਆਲਾਂ ਦੇ ਵਿੱਚ। ਸੋ ਜਿਨ੍ਹਾਂ ਭਰਾਵਾਂ ਨੇ ਇੱਕ ਤੂੜੀ ਡੱਕੀ ਏ ਤੇ ਉਹਨਾਂ ਵਾਸਤੇ ਕਾਫੀ ਚੰਗਾ ਮੌਸਮ, ਮਤਲਬ ਮੌਸਮ ਨਹੀਂ, ਮਤਲਬ ਇਹ ਤੂੜੀ ਦਾ ਸੀਜ਼ਨ ਰਹਿ ਸਕਦਾ ਵਾ। ਤਾਂ ਗਾਂਹ ਸਿਆਲ ਦੇ ਵਿੱਚ ਲੋਹੜੀ ਦੇ ਲਾਗੇ ਦੀ ਕੀਮਤਾਂ ਵੱਧ ਸਕਦੀਆਂ ਨੇ ਤੇ ਕਿਉਂਕਿ ਜਿਨ੍ਹਾਂ ਦੇ ਪਿਛਲੀ ਵਾਰ ਕੋਈ ਵੀਹ ਟਰਾਲੀਆਂ ਬਣਾਈਆਂ ਸੀ, ਉਹ ਆੜ ਕੇ ਇਸ ਵਾਰ ਉਹਨਾਂ ਨੇ ਦਸ ਟਰਾਲੀਆਂ ਹੀ ਬਣਾਈਆਂ ਨੇ ਤੇ ਜਿਸ ਕਰਕੇ ਤੂੜੀ ਬਹੁਤ ਘੱਟ ਬਣੀ ਏ ਤੇ ਫੈਕਟਰੀਆਂ ਦੇ ਵਿੱਚ ਵੀ ਇਹ ਬਾਲੀ ਜਾਂਦੀ ਏ। ਤੇ ਪਰ ਜਦੋਂ ਦਾ ਰੇਟ ਇਹਦਾ ਘੱਟ ਗਿਆ, ਜਦੋਂ ਦੀ ਪਰਾਲੀ ਦੀਆਂ ਗੱਠਾਂ ਬਣਨ ਲੱਗ ਪਈਆਂ, ਉਦੋਂ ਦਾ ਥੋੜ੍ਹਾ ਜਿਹਾ ਇਹਦਾ ਰੇਟ ਘੱਟ ਗਿਆ, ਉਦੋਂ ਦੀ ਫੈਕਟਰੀਆਂ 'ਚ ਘੱਟ ਬਾਲੀ ਜਾਂਦੀ ਏ। ਸੋ ਇਸ ਕਰਕੇ ਸੋ ਇਸ ਵਾਰ ਉਮੀਦ ਹੈਗੀ ਹੈ ਕਿ ਇਹਦੇ ਮਤਲਬ ਰੇਟ ਵਧਣ ਦੇ ਹੋਰ ਅਸਾਰ ਹੈਗੇ ਨੇ। ਸੋ ਜਿਨ੍ਹਾਂ ਨੇ ਡੱਕੀ ਏ ਜਿਨ੍ਹਾਂ ਨੇ ਡੱਕੀ ਏ ਤੂੜੀ ਤੇ ਉਹਨਾਂ ਦਾ ਵਾਸਤੇ ਫਾਇਦਾ ਹੋ ਸਕਦਾ ਵਾ। ਤੇ ਸਾਡੇ ਪਿੰਡ ਕਿਸਾਨ ਭਰਾ ਨੇ ਕਾਫੀ ਡੱਕੀ ਏ ਤੇ ਕਈ ਹੁਣ ਗੱਡੀਆਂ ਭਰਾਉਣ ਡੇ ਨੇ ਤੇ ਉਹ ਵੇਖ ਸਕਦੇ ਹੋ, ਇੱਕ ਧਾੜ ਉੱਥੇ ਵੱਜਣ ਦੀ ਤੇ ਕਾਫੀਆਂ ਨੇ ਡੱਕੀ ਏ ਤੇ ਕਾਫੀਆਂ ਨੇ ਅੰਦਰ ਭਰ ਕੇ ਗੋਦਾਮ ਪਾਏ ਨੇ ਤੇ ਉਹ ਦੋ ਗੱਡੀਆਂ ਪਹਿਲਾਂ ਭਰਾਉਣ ਡੇ ਸੀ ਤੇ ਇੱਧਰ ਵੀ ਤੂੜੀ ਸਾਂਭੀ ਜਾਂਦੀ ਏ। ਸੋ ਧੰਨਵਾਦ।